ਜੇਕਰ ਭਾਰਤ ਦੇ ਵਿੱਚ ਕਿਸੇ ਨੂੰ ਸਭ ਤੋਂ ਉੱਚੇ ਨਾਗਰਿਕ ਸਨਮਾਨ ਦੇਣਾ ਹੋਵੇ ਤਾਂ ਭਾਰਤ ਰਤਨ ਦੇ ਨਾਲ ਨਵਾਜਿਆ ਜਾਂਦਾ। ਉੱਥੇ ਸਾਡੇ ਦੇਸ਼ ਦੇ ਇੱਕ ਵਿਅਕਤੀ ਨੂੰ, ਪੰਜਾਬ ਦੇ ਇੱਕ ਵਿਅਕਤੀ ਨੂੰ ਚਾਈਨਾ ਦੀ ਗਵਰਨਮੈਂਟ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਉਹ ਡਾਕਟਰ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਚਾਈਨਾ ਦੇ ਵਿੱਚ ਜਾ ਕੇ ਕੰਮ ਕੀਤਾ, ਉੱਥੋਂ ਜਾ ਕੇ ਇੱਕ ਦਵਾਈ ਦਾ ਨਿਰਮਾਣ ਕਰਨ ਦੇ ਵਿੱਚ ਯੋਗਦਾਨ ਪਾਇਆ, ਉੱਥੇ ਲੋਕਾਂ ਦੀਆਂ ਜ਼ਿੰਦਗੀਆਂ ਬਚਾਈਆਂ।
42 ਦੇ ਵਿੱਚ ਜਦੋਂ ਵਰਲਡ ਵਾਰ ਹੋਈ ਆ, ਉਸ ਟਾਈਮ ਉੱਥੇ ਇੱਕ ਐਸੀ ਬਿਮਾਰੀ ਫੈਲੀ ਜਿਹਦੇ ਨਾਲ ਟ੍ਰੀਟਮੈਂਟ ਤੋਂ ਪਹਿਲੇ ਹੀ ਲੋਕ ਮਰਨੇ ਸ਼ੁਰੂ ਹੋ ਗਏ। ਆਜ਼ਾਦੀ ਦੀ ਮੂਵਮੈਂਟਸ ਦੇ ਵਿੱਚ ਜਿਹੜੀ ਆਪਾਂ ਆਜ਼ਾਦੀ ਘੁਲਾਟੀਆਂ ਕਹਿ ਸਕਦੇ ਸੀ ਚਾਈਨਾ ਦੇ, ਉਹਨਾਂ ਦੀ ਡੈਥ ਹੋਣੀ ਸ਼ੁਰੂ ਹੋ ਗਈ। 42 ਦੇ ਵਿੱਚ ਉਹ ਬਿਮਾਰੀ ਦੇ ਬਚਣ ਲਈ ਤਾਂ ਇੱਕ ਬਲੱਡ ਆਪਣੇ ਬਾਡੀ ਵਿੱਚ ਲੈ ਕੇ ਇੰਜੈਕਟ ਕਰ ਲਿਆ ਔਰ ਉਹਦੇ ਵਿੱਚ ਮੈਡੀਸਨ ਲੱਭਣ ਵਿੱਚ ਬਹੁਤ ਵੱਡਾ ਕਾਮਯਾਬੀ ਹੋਈ, ਜਿੱਥੇ ਲੋਕਾਂ ਨੂੰ ਨਵੀਂ ਜ਼ਿੰਦਗੀ ਵੀ। ਉਹਨਾਂ ਨੇ ਆਪਣੀ ਲਾਈਫ ਦੇ ਵਿੱਚ 250 ਦੇ ਕਰੀਬ ਸਰਜਰੀਆਂ ਕੀਤੀਆਂ ਕਿ ਅਸੀਂ ਐਕਸੈਪਟ ਕਰਾਇਆ ਕਿ ਅਕੂਪੰਕਚਰ, ਕਿਉਂਕਿ ਸਰਵੇ ਦੇ ਵਿੱਚ USA ਦੇ ਵਿੱਚ ਪਾਇਆ ਗਿਆ ਸੀ ਕਿ ਲੋਕ ਅੱਜ ਮਾਡਰਨ ਮੈਡੀਸਨ ਦੇ ਆਫਟਰ ਐਡਵਰਸ ਇਫੈਕਟ ਤੋਂ ਭੱਜ ਕੇ ਟ੍ਰੈਡੀਸ਼ਨਲ ਸਿਸਟਮਾਂ ਵੱਲ ਜਾ ਰਹੇ ਹਨ। ਸੋ ਉਹ ਟ੍ਰੈਡੀਸ਼ਨਲ ਸਿਸਟਮਾਂ ਨੂੰ ਪ੍ਰਮੋਟ ਕਿਵੇਂ ਕੀਤਾ ਜਾ ਸਕਦਾ ਹੈ? ਤੇ ਉਹਦੇ ਵਿੱਚ ਉਹ ਸਾਡਾ ਐਕਸਪੀਰੀਅੰਸ ਸੀ ਤੇ ਅਸੀਂ 48 ਇਅਰਸ ਦੇ ਐਕਸਪੀਰੀਅੰਸ ਨੂੰ ਲੈ ਕੇ ਮੈਂ ਉੱਥੇ ਸ਼ੇਅਰ ਕੀਤਾ ਐਂਡ ਦੇ ਐਕਸੈਪਟਡ ਕਿ 2000 ਇੱਕ ਟਾਰਗੇਟ ਫਿਕਸ ਕੀਤਾ ਗਿਆ ਵਿਸ਼ਵ ਸਵਾਸਥ ਸੰਗਠਨ ਵੱਲੋਂ, 2023 ਤੱਕ ਪੂਰੀ ਦੁਨੀਆ ਵਿੱਚ ਅਗਰ ਅਸੀਂ ਚੰਗੀ ਸਿਹਤ ਦੇ ਸਕਦੇ ਹਾਂ ਤਾਂ ਉਹ ਟ੍ਰੈਡੀਸ਼ਨਲ ਸਿਸਟਮ ਦਾ ਹੈ।
ਦੁਨੀਆ ਦੇ ਵਿੱਚ ਅਸੀਂ ਆਪਣੇ ਲਈ ਤਾਂ ਸਭ ਕੁਝ ਕਰਦੇ ਹਾਂ ਔਰ ਕਈ ਲੋਕ ਇਸ ਤਰੀਕੇ ਦੇ ਹੁੰਦੇ ਨੇ ਜੋ ਆਪਣੇ ਦੇਸ਼ ਲਈ ਵੀ ਬਹੁਤ ਕੁਝ ਕਰਦੇ ਨੇ, ਉਹਨਾਂ ਦਾ ਮਾਣ ਉੱਚਾ ਕਰਦੇ ਨੇ, ਪਰ ਦੂਸਰੇ ਪਾਸੇ ਕਈ ਲੋਕ ਇਸ ਤਰੀਕੇ ਦੇ ਨਾਲ ਹੁੰਦੇ ਨੇ ਜਿਹੜੇ ਦੂਸਰੇ ਦੇਸ਼ਾਂ ਦੇ ਵਿੱਚ ਜਾ ਕੇ ਵੀ ਇੱਕ ਮਿਸਾਲ ਬਣ ਜਾਂਦੇ ਨੇ। ਸਾਡੇ ਨਾਲ ਇੱਕ ਇਸ ਤਰੀਕੇ ਦੀ ਸ਼ਖਸੀਅਤ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਉਹਨਾਂ ਨੂੰ ਚਾਈਨਾ ਦੀ ਗਵਰਨਮੈਂਟ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਆਖਿਰ ਉਹ ਕੀ ਸਨਮਾਨ ਹੈ ਜਿਸ ਕਰਕੇ ਚਾਈਨਾ ਦੀ ਗਵਰਨਮੈਂਟ ਅੱਜ ਵੀ ਸਾਡੇ ਦੇਸ਼ ਦੇ ਲੋਕਾਂ ਨੂੰ ਯਾਦ ਕਰਦੀ ਹੈ? ਦੋ ਉਹ ਡਾਕਟਰ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਚਾਈਨਾ ਦੇ ਵਿੱਚ ਜਾ ਕੇ ਕੰਮ ਕੀਤਾ, ਉੱਥੋਂ ਜਾ ਕੇ ਇੱਕ ਦਵਾਈ ਦਾ ਨਿਰਮਾਣ ਕਰਨ ਦੇ ਵਿੱਚ ਯੋਗਦਾਨ ਪਾਇਆ, ਉੱਥੇ ਲੋਕਾਂ ਦੀਆਂ ਜ਼ਿੰਦਗੀਆਂ ਬਚਾਈਆਂ, ਤਾਂ ਉਸ ਮਾਮਲੇ ਦੇ ਵਿੱਚ ਹੁਣ ਇੱਕ ਵਿਅਕਤੀ ਨੂੰ ਸਨਮਾਨਿਤ ਕੀਤਾ ਗਿਆ ਚਾਈਨਾ ਦੀ ਗਵਰਨਮੈਂਟ ਦੇ ਵੱਲੋਂ। ਡਾਕਟਰ ਇੰਦਰਜੀਤ ਸਿੰਘ ਉਹਨਾਂ ਦਾ ਨਾਮ ਹੈ ਔਰ ਜੇਕਰ ਭਾਰਤ ਦੀ ਗੱਲ ਕਰੀਏ ਤਾਂ ਅਕੂਪੰਕਚਰ ਦਾ ਜੋ ਟਰੀਟਮੈਂਟ ਹੈ ਤਾਂ ਉਹ ਵੀ ਲਿਆਉਣ ਵਾਲੇ ਡਾਕਟਰ ਨੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਦੇ ਵੱਲੋਂ ਉਪਲਬਧੀਆਂ ਹਾਸਲ ਕੀਤੀਆਂ ਗਈਆਂ। ਦੂਸਰੇ ਪਾਸੇ ਉਹ ਸਨਮਾਨ ਜਿਹੜਾ ਚਾਈਨਾ ਦੀ ਗਵਰਨਮੈਂਟ ਦੇ ਵੱਲੋਂ ਇਹਨਾਂ ਨੂੰ ਦਿੱਤਾ ਗਿਆ ਤੇ ਉਸ ਦੇ ਪਿੱਛੇ ਦੀ ਪੂਰੀ ਕਹਾਣੀ ਕੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜੀ ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਤੁਹਾਡਾ।
ਕੇਸਰੀ ਦੇ ਸਰੋਤਿਆਂ ਨੂੰ ਮੈਂ ਧੰਨਵਾਦ ਕਰਦਾ ਕਿ ਇਹ ਅਵਾਰਡ ਜਿਹਦੀ ਜਿਹਦੀ ਗੱਲ ਕਰ ਰਹੇ ਹਾਂ ਮੈਡਮ, ਸਭ ਨਾਲੋਂ ਵੱਡੀ ਇਹਦਾ ਅਵਾਰਡ ਦੇ ਪਿੱਛੇ ਜਿਵੇਂ ਆਪਣਾ ਭਾਰਤ ਰਤਨ ਅਵਾਰਡ ਹੈ, ਇਹ ਇਕੁਇਵਲੈਂਟ ਟੂ ਭਾਰਤ ਰਤਨ ਅਵਾਰਡ ਹੈ ਚਾਈਨਾ ਦਾ।
ਉਹਨਾਂ ਦੇ 80 ਵਰ੍ਹੇਗੰਢ ਆਜ਼ਾਦੀ ਦੇ ਮੌਕੇ ਤੇ ਸਾਡੇ ਦੋ ਇੰਡੀਅਨ ਡਾਕਟਰਸ, ਅਸੀਂ ਕਹਿ ਸਕਦੇ ਹਾਂ, 1938 ਵਿੱਚ ਇੱਕ ਮੈਡੀਕਲ ਮਿਸ਼ਨ ਚਾਈਨਾ ਗਿਆ ਸੀ, ਜਿਹਦੇ ਵਿੱਚ ਡਾਕਟਰ ਵਿਜੇ ਕੁਮਾਰ ਬਾਸੂ, ਜੋ ਮੇਰੇ ਟੀਚਰ ਸੀ, ਡਾਕਟਰ ਦਵਾਰਕਾਨਾਥ ਕੋਟਨਿਸ, ਜੋ ਮਹਾਰਾਸ਼ਟਰ ਤੋਂ ਸੀ, ਔਰ ਉਹਨੇ ਵਿੱਚ ਪੰਜ ਮੈਡੀਕਲ ਡਾਕਟਰਾਂ ਦੇ ਮਿਸ਼ਨ ਉਹਨਾਂ ਦੀ ਆਜ਼ਾਦੀ ਦੀ ਮੂਵਮੈਂਟਸ ਨੂੰ ਹੈਲਪ ਕਰਨ ਵਾਸਤੇ ਸਾਡੀ ਇੰਡੀਅਨ ਨੈਸ਼ਨਲ ਕਰਨ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ, ਨੇਤਾ ਜੀ ਸੁਭਾਸ਼ ਚੰਦਰ ਜੀ ਨੇ ਭੇਜਿਆ ਸੀ। ਉੱਥੇ ਬਿਮਾਰੀਆਂ ਉਹ ਤੇਜ਼ੀ ਨਾਲ ਫੈਲ ਰਹੀ ਸੀ, ਜਿਹਦੇ ਵਿੱਚ ਤਿੰਨ ਡਾਕਟਰ ਵਾਪਸ ਆ ਗਏ, ਦੋ ਡਾਕਟਰ ਸਾਡੇ ਡਾਕਟਰ ਵਿਜੇ ਕੁਮਾਰ ਬਾਸੂ ਔਰ ਡਾਕਟਰ ਕੋਟਨਿਸ ਉੱਥੇ ਰਹਿ ਗਏ। ਉਹ 42 ਦੇ ਵਿੱਚ ਜਦੋਂ ਵਰਲਡ ਵਾਰ ਹੋਈ ਆ, ਉਸ ਟਾਈਮ ਉੱਥੇ ਇੱਕ ਐਸੀ ਬਿਮਾਰੀ ਫੈਲੀ ਜਿਹਦੇ ਨਾਲ ਟ੍ਰੀਟਮੈਂਟ ਤੋਂ ਪਹਿਲੇ ਹੀ ਲੋਕ ਮਰਨੇ ਸ਼ੁਰੂ ਹੋ ਗਏ। ਆਜ਼ਾਦੀ ਦੀ ਮੂਵਮੈਂਟਸ ਦੇ ਵਿੱਚ ਜਿਹੜੀ ਆਪਾਂ ਆਜ਼ਾਦੀ ਘੁਲਾਟੀਆ ਕਹਿ ਸਕਦੇ ਸੀ ਚਾਈਨਾ ਦੇ, ਉਹਨਾਂ ਦੀ ਡੈਥ ਹੋਣੀ ਸ਼ੁਰੂ ਹੋ ਗਈ। ਐਂਡ ਡਾਕਟਰ ਕੋਟਨਿਸ, ਜੋ ਕਿ ਉੱਥੇ 4.5 ਸਾਲ ਤੋਂ ਕਰੀਬ ਉੱਪਰ ਹੋ ਗਏ ਸੀ, ਉਹਨਾਂ ਨੂੰ ਗਏ, ਉਹਨਾਂ ਨੇ ਉੱਥੇ ਇੱਕ ਚਾਈਨੀਜ਼ ਕੁੜੀ ਨਾਲ ਮੈਰਿਜ ਵੀ ਕੀਤੀ, ਉਹਦਾ ਇੱਕ ਬੇਟਾ ਵੀ ਹੋਇਆ, ਜਿਹਦਾ ਨਾਂ ਚਾਈਨਾ ਗਵਰਨਮੈਂਟ ਨੇ ਇਨ ਹੁਆ ਰੱਖਿਆ। ਇਨ ਮੈਨੇ ਇੰਡੀਆ, ਹੁਆ ਮੈਨੇ ਚਾਈਨਾ। ਇੰਡੀਆ ਔਰ ਚਾਈਨਾ ਦੀ ਇੱਕ ਮੈਤਰੀ ਸੰਘ ਦੇ ਵਿੱਚ ਉਹਨਾਂ ਦਾ ਨਾਂ ਰੱਖਿਆ ਗਿਆ। 42 ਦੇ ਵਿੱਚ ਉਹ ਬਿਮਾਰੀ ਦੇ ਬਚਣ ਲਈ ਤਾਂ ਇੱਕ ਬਲੱਡ ਆਪਣੇ ਬਾਡੀ ਵਿੱਚ ਲੈ ਕੇ ਇੰਜੈਕਟ ਕਰ ਲਿਆ ਔਰ ਉਹਦੇ ਵਿੱਚ ਮੈਡੀਸਨ ਲੱਭਣ ਵਿੱਚ ਬਹੁਤ ਵੱਡਾ ਕਾਮਯਾਬੀ ਹੋਈ, ਜਿੱਥੇ ਲੋਕਾਂ ਨੂੰ ਨਵੀਂ ਜ਼ਿੰਦਗੀ ਵੀ। ਉਹਨਾਂ ਨੇ ਆਪਣੀ ਲਾਈਫ ਦੇ ਵਿੱਚ 250 ਦੇ ਕਰੀਬ ਸਰਜਰੀਆਂ ਕੀਤੀਆਂ ਔਰ ਸਭ ਨਾਲ ਲਾਸਟ ਸਰਜਰੀ ਜਿਹੜੇ ਸਾਡੇ ਚਾਈਨਾ ਦੇ ਪਹਿਲੇ ਪ੍ਰਾਈਮ ਮਿਨਿਸਟਰ ਸੀ ਚੌ ਐਨ ਲਾਈ ਜੀ, ਉਹਨਾਂ ਦੀ ਲਾਸਟ ਸਰਜਰੀ ਉਹਨਾਂ ਨੇ ਕੀਤੀ, ਜਦਕਿ ਉਸ ਟਾਈਮ ਉਹਨਾਂ ਦੀ ਉਹ ਹਾਲਤ ਸੀ ਕਿ ਉਹ ਬੈਠਣ ਦੀ ਪੋਜੀਸ਼ਨ ਵਿੱਚ ਵੀ ਨਹੀਂ ਸੀ ਔਰ ਅਸਿਸਟ ਕਰਕੇ ਉਹਨਾਂ ਨੇ ਆਪਣੇ ਅਸਿਸਟੈਂਟ ਦੇ ਥਰੂ ਸਰਜਰੀ, ਲਾਸਟ ਸਰਜਰੀ ਉਹਨਾਂ ਨੇ ਕੀਤੀ। ਅੱਜ ਮੈਂ ਇਹ ਕਹਿਣਾ ਚਾਹੂੰਗਾ, ਇਸ ਅਵਾਰਡ ਦੇ ਪਿੱਛੇ ਕੱਲਾ ਜਿੱਥੇ ਡਾਕਟਰ ਕੋ ਉਹਨਾਂ ਦੇ 80 ਵਰ੍ਹੇਗੰਢ ਚਾਈਨਾ ਦੇ ਪੂਰੇ ਹੋਣ ਤੇ ਚਾਈਨਾ ਗੌਰਮੈਂਟ ਨੇ ਜਿਨ੍ਹਾਂ ਲੋਕਾਂ ਨੇ ਉਹਨਾਂ ਦੀ ਆਜ਼ਾਦੀ ਮੂਵਮੈਂਟ ਦੇ ਵਿੱਚ ਮਦਦ ਕੀਤੀ ਸੀ, ਉਹਨਾਂ ਨੂੰ ਅਵਾਰਡ ਦਿੱਤਾ ਗਿਆ, ਜਿਹਦੇ ਵਿੱਚ ਡਾਕਟਰ ਦਵਾਰਕਾਨਾਥ ਕੋਟਨਿਸ, ਜੋ ਮਹਾਰਾਸ਼ਟਰ ਦੇ ਸਾਡੇ ਇੰਡੀਅਨ ਡਾਕਟਰ ਸੀ, ਦੂਸਰੇ ਡਾਕਟਰ ਵਿਜੇ ਕੁਮਾਰ ਬਾਸੂ, ਜੋ ਫਿਰ 1958 ਵਿੱਚ ਐਕਿਊਪੰਕਚਰ ਸਿੱਖ ਕੇ ਉਹਨਾਂ ਨੇ ਇੰਡੀਆ ਵਿੱਚ ਇੰਟਰੋਡਿਊਸ ਕੀਤਾ। ਔਰ ਉਸ ਤੋਂ ਬਾਅਦ ਮੈਂ ਸਿੱਖ ਕੇ ਆਪਣੇ ਲੁਧਿਆਣੇ ਦੇ ਵਿੱਚ 1975 ਦੇ ਵਿੱਚ ਡਾਕਟਰ ਦਵਾਰਕਾ ਨਾਥ ਕੋਟਨਿਸ ਦੇ ਮੈਮੋਰੀਅਲ ਹਸਪੀਟਲ ਦੇ ਨਾਂ ਤੇ ਸਲੇਮ ਟਾਬਰੀ ਦੇ ਵਿੱਚ ਸਟਾਰਟ ਕੀਤਾ ਗਿਆ, ਜਿਹਦੀ ਬੁਨਿਆਦ ਪੰਜਾਬ ਕੇਸਰੀ ਦੇ ਸਾਡੇ ਸੰਸਥਾਪਕ ਲਾਲਾ ਜਗਤ ਨਾਰਾਇਣ ਸਿੰਘ ਉਹਨਾਂ ਵੱਲੋਂ ਹੋਈ ਸੀ। ਮੈਨੂੰ ਅੱਜ ਵੀ ਯਾਦ ਹੈ ਕਿ ਉਹਨਾਂ ਨੇ ਇੱਕੋ ਹੀ ਕਿਹਾ ਸੀ ਕਿ ਜੋ ਯੋਗਦਾਨ ਅੱਜ ਮੈਂ ਇਹ ਕਹਿ ਸਕਦਾ ਫਕਰ, ਜਦੋਂ ਮੈਨੂੰ ਅਵਾਰਡ ਦਿੱਤਾ ਗਿਆ ਤੇ ਮੈਨੂੰ ਉੱਥੇ ਇੱਕ ਸਵਾਲ 5 ਮਿੰਟ ਤੱਕ ਬੋਲਣ ਦੀ ਮੌਕਾ ਦਿੱਤਾ ਗਿਆ ਕਿ ਤੁਹਾਨੂੰ ਇੰਸਪੀਰੇਸ਼ਨ ਕਿਵੇਂ ਹੋਈ, ਕੀ ਚੀਜ਼ ਹੋਈ। ਤਾਂ ਸਭ ਨਾਲੋਂ ਵੱਡਾ ਜਿਹੜਾ ਮੈਂ ਉਹਨਾਂ ਨੂੰ ਆਪਣੀ ਸਟਾਰਟਿੰਗ ਕੀਤੀ ਕਿ ਮੈਂ ਅਗਰ ਇਸ ਅਵਾਰਡ ਦੇ ਵਿੱਚ ਮੈਂ ਕੋਈ ਚੀਜ਼ ਕਹਿ ਸਕਦਾ ਤੇ ਮੇਰਾ ਪੰਜਾਬ ਕੇਸਰੀ ਦਾ ਬਹੁਤ ਵੱਡਾ ਯੋਗਦਾਨ ਹੈ। ਉਹਦਾ ਪਰਿਵਾਰ ਦੇ ਇੰਨਾ ਕੁ ਕੰਟਰੀਬਿਊਸ਼ਨ ਐਕਿਊਪੰਕਚਰ ਨੂੰ ਪ੍ਰਮੋਸ਼ਨ ਲਈ ਕੀਤਾ ਜੋ ਉਹਦਾ ਕ੍ਰੈਡਿਟ ਅੱਜ ਵੀ ਜਾਂਦਾ ਹੈ। ਹਰ ਸਾਲ ਬਾਊ ਜੀ ਵੀ ਆਉਂਦੇ ਨੇ, ਠੀਕ ਹੈ, ਹਰ ਫੰਕਸ਼ਨ ਦੇ ਉੱਤੇ ਹੁੰਦਾ। ਅੱਜ 50 ਸਾਲ ਸਾਡੇ ਹਸਪੀਟਲ ਨੂੰ ਪੂਰੇ ਹੋਣੇ ਐਕਿਊਪੰਕਚਰ ਨੂੰ ਫਾਊਂਡੇਸ਼ਨ ਦੇ। ਇਹ ਅਵਾਰਡ ਜਿਹੜਾ ਹੈ ਉਹਨਾਂ ਨੇ ਸਾਨੂੰ ਡਾਕਟਰ ਵਿਜੇ ਕੁਮਾਰ ਬਾਸੂ, ਜੋ ਮੇਰੇ ਟੀਚਰ ਸੀ, ਕਿਉਂਕਿ ਉਹਨਾਂ ਦੀ ਫੈਮਿਲੀ ਤੋਂ ਕੋਈ ਨਹੀਂ ਸੀ, ਉਹ ਇਹ ਅਵਾਰਡ ਐਜ਼ ਏ ਡਾਕਟਰ ਬਾਸੂ ਦੇ ਸਕਸੈਸਰ ਦੇ ਰੂਪ ਦੇ ਵਿੱਚ ਮੈਨੂੰ ਦਿੱਤਾ, ਹੈਂਡਓਵਰ ਕੀਤਾ ਗਿਆ। ਮੀਨ ਅੱਜ ਤੋਂ ਬਾਅਦ ਜਿਹੜੇ ਚਾਈਨਾ ਦੇ ਵਿੱਚ ਜੋ ਵੀ ਰਿਗਾਰਡ ਡਾਕਟਰ ਦਵਾਰਕਾਨਾਥ ਕੋਟਨਿਸ, ਸਾਡੇ ਜਿਹੜੇ ਇੰਡੀਅਨ ਮਹਾਨ ਡਾਕਟਰ ਸੀ ਡਾਕਟਰ ਵਿਜੇ ਕੁਮਾਰ ਬਾਸੂ, ਉਹਨਾਂ ਤੋਂ ਬਾਅਦ ਉਹਨਾਂ ਨੇ ਅੱਜ ਉਸੇ ਹੀ ਲੜੀ ਦੇ ਵਕਤ ਅਵਾਰਡ ਤੋਂ ਇਮੀਡੀਏਟਲੀ ਬਾਅਦ ਮੈਨੂੰ ਚਾਈਨਾ ਗਵਰਨਮੈਂਟ ਨੇ ਯੂਨਾਈਟਿਡ ਨੇਸ਼ਨ ਦੇ 80 ਸਾਲ ਪੂਰੇ ਹੋ ਕੇ ਮੰਗੋਲੀਆ ਵਿੱਚ ਇੱਕ ਨੈਸ਼ਨਲ NGO global promotion ਕਿਵੇਂ ਕੀਤਾ ਜਾਏ ਪੂਰੀ ਦੁਨੀਆ ਵਿੱਚ ਐਕਿਊਪੰਕਚਰ ਦਾ, ਇੰਡਸਟਰੀ ਦੀ ਪੂਰੇ ਵਿਕਾਸ ਕਿਵੇਂ ਕੀਤੇ, ਉਹਦੇ ਲਈ ਮੈਨੂੰ ਮੌਕਾ ਮਿਲਿਆ ਇੰਡੀਆ ਦੇ ਵਿੱਚ ਅਕੂਪੰਕਚਰ ਨੂੰ ਰਿਪਰੈਜ਼ੈਂਟ ਕਰਨ ਲਈ। ਇਹ ਬਹੁਤ ਫਖਰ ਦੀ ਗੱਲ ਹੈ। ਸਾਰਾ ਕ੍ਰੈਡਿਟ ਜਿਹੜਾ ਹੈ, ਮੈਂ ਫਿਰ ਇਹ ਕਹੂੰਗਾ, ਠੀਕ ਹੈ ਕੰਮ ਕਰਨ ਵਾਲੇ ਮਿਲਦਾ, ਬਟ ਕੰਮ ਕਰਨ ਦੇ ਪਿੱਛੇ ਇੱਕ ਬਹੁਤ ਵੱਡਾ ਬਲੈਸਿੰਗ ਹੁੰਦੀ ਹੈ। ਉਹਦੇ ਵਿੱਚ ਮੈਂ ਅੱਜ ਵੀ ਯਾਦ ਹੈ ਕਿ ਲਾਲਾ ਜੀ ਦੇ ਜਦੋਂ ਵੀ ਲੁਧਿਆਣੇ ਲੰਘਦੇ ਸੀ, ਮੈਨੂੰ 100 ਰੁਪਏ ਦਾ ਡੋਨੇਸ਼ਨ ਦੇ ਕੇ ਜਾਂਦੇ ਸੀ ਹਸਪੀਟਲ। ਸਾਡਾ ਹਸਪੀਟਲ ਚੈਰੀਟੇਬਲ ਹਸਪੀਟਲ ਹੈ, ਉਹਦੀ ਲੈਂਡ ਵੀ ਇੱਕ ਪੇਸ਼ੈਂਟ ਦੀ ਡੋਨੇਟ ਕੀਤੀ ਸੀ। ਜੋ ਕੁਝ ਵੀ ਕੰਟਰੀਬਿਊਸ਼ਨ ਹੈ, ਅੱਜ ਅਸੀਂ ਉਸ 50 ਵਰ੍ਹੇਗੰਢ ਦੇ ਮੌਕੇ ਤੇ ਮਨਾ ਰਹੇ ਹਾਂ ਔਰ 15 ਨਵੰਬਰ ਨੂੰ ਸਾਡੇ ਕੋਲ ਲੁਧਿਆਣੇ ਵਿੱਚ ਇਹ ਐਨੂਅਲ ਗੋਲਡਨ ਜੁਬਲੀ ਈਅਰ ਮਨਾਇਆ ਜਾ ਰਿਹਾ, ਜਿਹਦੇ ਵਿੱਚ ਮੈਂ ਇਨਵੀਟੇਸ਼ਨ ਦੇਣ ਲਈ ਆਇਆ ਸੀ। ਉਹਨਾਂ ਦੇ ਵਿੱਚ ਫੈਮਿਲੀ ਫੰਕਸ਼ਨ ਇਹਨਾਂ ਦੇ ਹੈਗੇ ਨੇ ਤੇ ਉਹ ਤਿੰਨੋਂ ਨਹੀਂ ਆ ਪਾਉਣਗੇ। ਔਰ 2 ਦਿਨ ਦਾ ਅਸੀਂ ਇੱਥੇ ਲੁਧਿਆਣਾ ਜਲੰਧਰ ਦੇ ਵਿੱਚ ਕਾਲੀਆ ਕਲੋਨੀ ਵਿੱਚ ਫ੍ਰੀ ਐਕਿਊਪੰਕਚਰ ਕੈਂਪ ਲਾਇਆ ਜਾ ਰਿਹਾ, ਜੋ ਕਿ ਜਿਹਦੇ ਵਿੱਚ ਸਾਡੇ ਉਹਨੇ ਬਾਊ ਜੀ ਨੇ ਕਿਹਾ ਕਿ 8 ਨੂੰ ਮੈਂ ਹੈ ਨਹੀਂ, 9 ਤਰੀਕ ਨੂੰ ਸਾਨੂੰ ਉਹ ਬਲੈਸਿੰਗ ਦੇਣ ਆਉਣਗੇ। ਮੇਰਾ ਇਹ ਕਹਿਣ ਦਾ ਮਤਲਬ ਕਿ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਡਾਕਟਰ ਵਿਜੇ ਕੁਮਾਰ ਬਾਸੂ, ਡਾਕਟਰ ਕੋਟਨਿਸ ਨੇ ਜੋ ਇੱਕ ਮਹਾਨ ਕਾਰਜ ਕੀਤਾ ਸੀ, ਔਰ ਅੱਜ ਅਸੀਂ ਆਪਣੇ ਭਗਤ ਸਿੰਘ, ਆਪਣੇ ਸ਼ਹੀਦਾਂ ਨੂੰ ਘੱਟ ਯਾਦ ਕਰਦੇ ਹਾਂ। ਅੱਜ ਚਾਈਨਾ ਦੇ ਵਿੱਚ ਜਿਵੇਂ ਉਹਨੂੰ ਪੂਜਿਆ ਜਾਂਦਾ, ਮੈਂ ਇੱਕ ਰੱਬ ਦਾ ਰੂਪ ਸਮਝ ਕੇ। ਔਰ ਦੂਸਰਾ ਮੈਂ ਇਹ ਕਹੂੰਗਾ ਕਿ ਇਹ ਮਨੁੱਖਤਾ ਦੀ ਇੱਕ ਨਵੀਂ ਮਿਸਾਲ ਕਾਇਮ ਕੀਤੀ ਕਿ ਕਿਸੇ ਬਾਰਡਰ ਦਾ ਲੋੜ ਨਹੀਂ, ਕਿਸੇ ਜਾਤ ਦੀ ਲੋੜ ਨਹੀਂ, ਕਿਸੇ ਦੇਸ਼ ਦੀ ਲੋੜ ਨਹੀਂ। ਮੈਡੀਕਲ ਮਿਸ਼ਨ ਜਿਹੜਾ ਹੈ ਸਿਰਫ ਇਹ ਮਾਨਵਤਾ ਦੀ ਸੇਵਾ ਲਈ। ਇੱਕ ਐਸਾ ਮੈਡੀਕਲ ਪ੍ਰੋਫੈਸ਼ਨ ਨੂੰ ਇੱਕ ਲਕੀਰ ਦਿੱਤੀ ਉਹਨਾਂ ਨੇ, ਜੋ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਡਾਕਟਰ ਦਵਾਰਕਾ ਨਾਥ ਕੋਟਨਿਸ ਤੇ ਕਦੀ ਕਿਨਾਂ ਜਿਹੜਾ ਉਹਨਾਂ ਦਾ ਖਾਬ ਸੀ ਡਾਕਟਰ ਬਾਸੂ ਦਾ, ਉਹਨੂੰ ਪੂਰਾ ਕੀਤਾ ਜਾ ਸਕੇ। ਸੋ ਉਹਨੂੰ
ਬਿਲਕੁਲ, ਤੁਸੀਂ ਅਕੂਪੰਕਚਰ ਟ੍ਰੀਟਮੈਂਟ ਦੀ ਵੀ ਗੱਲ ਕੀਤੀ। ਜੇਕਰ ਇੰਡੀਆ ਦੀ ਗੱਲ ਕਰੀਏ, ਹਜੇ ਇੰਨਾ ਪ੍ਰਚਲਿਤ ਨਹੀਂ ਹੋਇਆ, ਪਰ ਜੇਕਰ ਬਾਹਰਲੇ ਦੇਸ਼ਾਂ ਦੀ ਗੱਲ ਕਰੀਏ ਤਾਂ ਉੱਥੇ ਕਾਫੀ ਇਹ ਪ੍ਰਚਲਿਤ ਆ। ਤੇ ਇਹਦਾ ਭਵਿੱਖ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਕਿਹੜੀ ਕਿਹੜੀ ਬਿਮਾਰੀ ਦੇ ਵਿੱਚ ਇਹ ਇਸਤੇਮਾਲ ਕੀਤਾ ਜਾ ਸਕਦਾ, ਕਿਸ ਤਰੀਕੇ ਦੀਆਂ ਬਿਮਾਰੀਆਂ ਠੀਕ ਹੋ ਸਕਦੀਆਂ?
ਮੈਂ ਦੱਸਣਾ ਚਾਹੂੰਗਾ ਕਿ ਚਾਈਨਾ ਦੇ ਵਿੱਚ ਸਾਡੀ ਇੱਕ WHO the world health organisation the body ਬਣੀ ਹੋਈ ਹੈ, ਵਰਲਡ ਫੈਡਰੇਸ਼ਨ ਆਫ ਐਕਿਊਪੰਕਚਰ। ਮੈਂ ਉਹਦਾ ਐਗਜ਼ੈਕਟਿਵ ਮੈਂਬਰ ਆ ਔਰ ਮੈਨੂੰ WHO ਦੇ ਵਿੱਚ ਐਕਿਊਪੰਕਚਰ ਨੂੰ ਰਿਪਰੈਜ਼ੈਂਟ ਕਰਨ ਲਈ 2023 ਦੇ ਵਿੱਚ ਫਿਲੀਪਾਈਨ ਨੂੰ ਬੁਲਾਇਆ ਗਿਆ। ਔਰ ਮੈਂ ਬਹੁਤ ਵੱਡਾ ਫਖਰ ਨਾਲ ਹੈ ਕਿ ਅਸੀਂ ਐਕਸੈਪਟ ਕਰਾਇਆ ਕਿ ਅਕੂਪੰਕਚਰ, ਕਿਉਂਕਿ ਸਰਵੇ ਦੇ ਵਿੱਚ USA ਦੇ ਵਿੱਚ ਪਾਇਆ ਗਿਆ ਸੀ ਕਿ ਲੋਕ ਅੱਜ ਮਾਡਰਨ ਮੈਡੀਸਨ ਦੇ ਆਫਟਰ ਐਡਵਰਸ ਇਫੈਕਟ ਤੋਂ ਬਚ ਕੇ ਟ੍ਰੈਡੀਸ਼ਨਲ ਸਿਸਟਮਾਂ ਵੱਲ ਜਾ ਰਹੇ ਆ। ਸੋ ਉਹ ਟ੍ਰੈਡੀਸ਼ਨਲ ਸਿਸਟਮਾਂ ਨੂੰ ਪ੍ਰਮੋਟ ਕਿਵੇਂ ਕੀਤਾ ਜਾ ਸਕਦਾ ਹੈ? ਤਾਂ ਉਹਦੇ ਵਿੱਚ ਜੋ ਸਾਡਾ ਐਕਸਪੀਰੀਅੰਸ ਸੀ, ਇਹ ਅਸੀਂ 48 ਇਅਰਸ ਦੇ ਐਕਸਪੀਰੀਅੰਸ ਨੂੰ ਲੈ ਕੇ ਮੈਂ ਉੱਥੇ ਸ਼ੇਅਰ ਕੀਤਾ ਐਂਡ ਦੇ ਐਕਸੈਪਟਡ ਕਿ 2001 ਟਾਰਗੇਟ ਫਿਕਸ ਕੀਤਾ ਗਿਆ ਵਿਸ਼ਵ ਸਵਾਸਥ ਸੰਗਠਨ ਵੱਲੋਂ, 2023 ਤੱਕ ਪੂਰੀ ਦੁਨੀਆ ਵਿੱਚ ਅਗਰ ਅਸੀਂ ਚੰਗੀ ਸਿਹਤ ਦੇ ਸਕਦੇ ਹਾਂ ਤਾਂ ਟ੍ਰੈਡੀਸ਼ਨਲ ਸਿਸਟਮ ਦਾ ਹੈ, ਜਿਹਦੇ ਵਿੱਚ ਸਰਵੇ ਦੇ ਵਿੱਚ ਐਕਿਊਪੰਕਚਰ ਨੰਬਰ 1 ਤੇ ਪਾਇਆ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਵੀ ਵਿਜ਼ਨ ਜਿਹੜਾ ਹੈ ਉਹ ਇਹੀ ਹੈ ਕਿ ਟ੍ਰੈਡੀਸ਼ਨਲ ਸਿਸਟਮ ਹੀ ਸਾਡੇ ਆਪਾਂ ਨੂੰ ਚੰਗੀ ਔਰ ਪਰਮਾਨੈਂਟ ਰਿਲੀਫ ਦੇ ਸਕਦੇ। ਮੇਰੇ 50 ਸਾਲ ਦੇ ਵਰ੍ਹੇਗੰਢ ਤੇ ਲੱਖਾਂ ਮਰੀਜ਼ ਠੀਕ ਕੀਤੇ ਹੈ, ਜਿਹਦੇ ਵਿੱਚ ਉਹ ਕਹਿ ਸਕਦੇ ਹਾਂ ਕਿ ਜਿਨ੍ਹਾਂ ਵਿੱਚ ਉਹ ਬਿਮਾਰੀਆਂ ਜਿੱਥੇ ਕਿ ਮਾਡਰਨ ਮੈਡੀਸਨ ਜਾਂ ਦੂਸਰੇ ਸਿਸਟਮ ਇਹ ਕਹਿੰਦੇ ਨੇ ਇਸ ਚੀਜ਼ ਦਾ ਕੋਈ ਦਮਾ ਦਮ ਨਾਲ ਸਾਹ ਦੀ ਪ੍ਰੋਬਲਮ ਹੈ। ਇੱਕ ਆਮ ਕਹਾਵਤ ਹੈ ਪੰਜਾਬੀ ਵਿੱਚ ਕਿ ਦਮਾ ਦਮ ਨਾਲ ਜਾਂਦਾ, but acupuncture give the long lasting and permanent relief. ਇਹਦੇ ਵਿੱਚ ਜਿੰਨੀਆਂ ਵੀ ਅਰਥਰਾਈਟਿਸ ਹੈਗਾ, ਅੱਜ ਸਰਵਾਈਕਲ ਦੀ ਪ੍ਰੋਬਲਮਸ ਹੈ, ਮੋਬਾਈਲ ਦੀ ਵਜ੍ਹਾ ਨਾਲ ਸਾਡੀ ਲਾਈਫ ਸਟਾਈਲ ਚੇਂਜ ਹੋਇਆ, ਬੈਕ ਦੀ ਪ੍ਰੋਬਲਮ ਹੈ, ਇਮੀਡੀਏਟਲੀ ਡਾਕਟਰ ਨੂੰ ਦਿਖਾਉਂਦੇ ਹਾਂ, ਸਰਜਰੀ ਵੱਲ ਲੈ ਜਾਂਦਾ। Without surgery, without medicine, without adverse effect acupuncture ਨਾਲ ਵੈਰੀ ਸ਼ਾਰਟਲੀ ਅਸੀਂ ਰਿਲੀਫ ਮਿਲਦੇ। ਇਹੀ ਕਾਰਨ ਹੈ ਕਿ 1996 ਵਿੱਚ ਵੈਸਟ ਬੰਗਾਲ ਗਵਰਨਮੈਂਟ ਨੇ ਇਹਨੂੰ ਮਾਨਤਾ ਦਿੱਤੀ ਇੰਡੀਪੈਂਡੈਂਟ ਸਿਸਟਮ ਦੇ। 2018 ਵਿੱਚ ਜਦੋਂ ਸਾਡੀ ਬੀਜੇਪੀ ਦੀ ਸਰਕਾਰ ਸੀ ਮਹਾਰਾਸ਼ਟਰ ਦੇ ਵਿੱਚ, ਉਹਨਾਂ ਨੇ 2018 ਦੇ ਵਿੱਚ ਇੰਡੀਪੈਂਡੈਂਟ ਸਿਸਟਮ। 2019 ਦੇ ਵਿੱਚ ਸਾਡੇ ਉਸ ਟਾਈਮ ਨੱਡਾ ਜੀ ਹੈਲਥ ਮਿਨਿਸਟਰ ਸੀ, ਇੱਕ ਹਾਈ ਲੈਵਲ ਕਮੇਟੀ ਬਣਾਈ ਗਈ ਜਿਹਦੇ 'ਚ ਮੈਂ ਸੈਂਟਰਲ ਗਵਰਨਮੈਂਟ ਇਸ ਕਮੇਟੀ ਦਾ ਮੈਂ ਮੈਂਬਰ ਵੀ ਸੀ। 2019 ਵਿੱਚ ਇਹ ਡਿਸਾਈਡ ਕੀਤਾ ਗਿਆ ਕਿ ਐਕੂਪੰਚਰ ਨੂੰ ਇੰਡੀਪੈਂਡੈਂਟ ਰੂਪ ਦੇ ਵਿੱਚ ਅਸੀਂ ਮਾਨਤਾ ਦੇਣਾ। ਬਦਕਿਸਮਤੀ ਹੈ ਸਾਡਾ ਕੋਵਿਡ ਦਾ ਪੀਰੀਅਡ ਉਸ ਤੋਂ ਬਾਅਦ ਸ਼ੁਰੂ ਹੋ ਗਿਆ, ਜੋ ਅੱਜ ਤੱਕ ਉਹ ਪੈਂਡਿੰਗ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਆਪਣੇ ਪੂਰੇ ਦੇਸ਼ ਨੂੰ ਅਗਰ ਜੋ WHO ਦਾ ਜਿਹੜਾ ਟਾਰਗੇਟ ਹੈ 2030 ਤੱਕ ਆਪਾਂ ਚੰਗੀ ਸਿਹਤ ਦੇ ਸਕਦੇ ਹਾਂ, ਤਾਂ ਟ੍ਰੈਡੀਸ਼ਨਲ ਸਿਸਟਮ ਹੀ ਹੈ ਜਿਹਦੇ ਵਿੱਚ ਐਕਿਊਪੰਚਰ ਇੱਕ ਮੇਨ ਯੋਗਦਾਨ ਪਾ ਰਿਹਾ, ਉਹਦੇ ਪ੍ਰੂਵ ਕੀਤਾ ਗਿਆ ਕਿ ਅਸੀਂ ਕਰ ਸਕਦੇ ਹਾਂ। ਔਰ ਐਕਿਊਪੰਚਰ ਜਿਹਦੇ ਵਿੱਚ ਮਿਰਗੀ ਹੈ, ਮੈਂਟਲ ਡਿਪਰੈਸ਼ਨ, ਅੱਜ ਪੰਜਾਬ ਦੇ ਵਿੱਚ ਡਰੱਗ ਦੀ ਸਮੱਸਿਆ ਬਹੁਤ ਵੱਡੀ ਹੈ। ਤੁਹਾਡੇ ਚੈਨਲ ਤੇ ਪਹਿਲੇ ਵੀ ਮੈਂ ਡਰੱਗ ਦੇ ਬਾਰੇ ਇੱਥੇ ਇੰਟਰਵਿਊ ਦੇ ਕੇ ਗਿਆ ਕਿ ਮੈਂ ਰਿਪਰੈਜ਼ੈਂਟੇਸ਼ਨ ਪੰਜਾਬ ਗਵਰਨਮੈਂਟ ਨੂੰ ਦਿੱਤੀ ਸੀ ਕਿ ਐਕਿਊਪੰਚਰ ਨੂੰ ਡੀਟੌਕਸੀਫਿਕੇਸ਼ਨ ਕਰਨ ਲਈ ਮਾਡਰਨ ਮੈਡੀਸਨ ਦਾ ਸਬਸਟੀਟਿਊਟ ਤਾਂ ਡਰੱਗ ਹੈ, ਪੂਰੀ ਤਰ੍ਹਾਂ ਨਸ਼ਾ ਮੁਕਤੀ ਕਰਨ ਵਿੱਚ ਯੋਗਦਾਨ ਨਹੀਂ। ਕਿਉਂਕਿ ਮੇਰੇ ਕੋਲ ਭਾਰਤ ਸਰਕਾਰ ਦਾ ministry of social justice the de addiction centre ਵੀ ਅਸੀਂ ਚਲਾਉਂਦੇ ਹਾਂ, ਉਹਦੇ ਵਿੱਚ ਅਸੀਂ ਪ੍ਰੂਵ ਕਰਤਾ ਕਿ ਹਾਂ ਐਕਿਊਪੰਚਰ ਔਰ ਬਾਕੀ ਜਿਹੜੇ ਸਾਡੇ ਆਯੁਰਵੈਦਿਕ ਹੈ, ਹੋਮੋਪੈਥੀ ਹੈ, ਯੋਗਾ, ਨੈਚੁਰੋਪੈਥੀ, ਇਹਦੇ ਵਿੱਚ ਅਸੀਂ ਨਸ਼ਾ ਮੁਕਤੀ ਵੱਲ ਜਲਦੀ ਲੈ ਸਕਦੇ। ਔਰ ਮੈਂ ਸਰਕਾਰ ਨੂੰ ਇਹ ਰਿਕੁਐਸਟ ਕੀਤੀ ਸੀ ਕਿ ਮੈਨੂੰ ਅਗਰ ਦੋ ਸੈਂਟਰ ਦਿੱਤੇ ਜਾਣ ਤੇ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਿੱਚ ਐਕਿਊਪੰਚਰ ਵਿਸ਼ੇਸ਼ ਯੋਗਦਾਨ ਪਾ ਸਕਦਾ ਹੈ। ਪਰ ਉਹਦੇ ਵਿੱਚ ਇਹਨਾਂ ਨੇ ਸਾਡੇ ਹੈਲਥ ਮਿਨਿਸਟਰ ਬਲਵੀਰ ਜੀ ਨੇ ਰਿਕੁਐਸਟ ਨੂੰ ਮੰਨਿਆ ਵੀ ਸੀ, ਅਸੈਂਬਲੀ ਵਿੱਚ ਵੀ ਇਹਦੇ ਉੱਤੇ ਕੁਐਸਚਨ ਉੱਠੇ ਬੈਠਿਆ, ਬਟ ਅਨਫੋਰਚੂਨੇਟਲੀ ਅਜੇ ਤੱਕ, ਕਿਉਂਕਿ ਉਦੋਂ ਸਾਡੇ ਅੰਮ੍ਰਿਤਪਾਲ ਜੀ ਦਾ ਪ੍ਰੋਬਲਮਸ ਆ ਗਈ ਸੀ, ਉਦੋਂ ਮੀਟਿੰਗ ਵਿੱਚ ਡਿਸਕਸ਼ਨ ਨਹੀਂ ਹੋ ਸਕਿਆ, ਅਨਫੋਰਚੂਨੇਟਲੀ ਨਹੀਂ ਹੋਇਆ। ਮੈਂ ਇਹ ਚਾਹੁੰਦਾ ਕਿ ਪੰਜਾਬ ਨੂੰ ਅਗਰ ਅਸੀਂ ਡਿਵੈਲਪਮੈਂਟ ਵੱਲ ਲੈ ਜਾਣਾ, ਅਗਰ ਪੰਜਾਬ ਦੀ ਵਿਕਾਸ ਨੂੰ ਲੈ ਜਾਣਾ, ਪੰਜਾਬ ਦੇ ਲੋਕਾਂ ਨੂੰ ਵਿਕਾਸ ਵੱਲ ਲੈ ਜਾਣਾ, ਤੇ ਇਸ ਤਰ੍ਹਾਂ ਦੇ ਟ੍ਰੈਡੀਸ਼ਨਲ ਸਿਸਟਮ ਨੂੰ ਪੰਜਾਬ ਸਰਕਾਰ, ਸੈਂਟਰ ਸਰਕਾਰ ਇਹਨੂੰ ਪ੍ਰਮੋਟ ਕਰੇ। ਵਿਦੇਸ਼ਾਂ ਦੇ ਵਿੱਚ 166 ਕੰਟਰੀ ਵਿੱਚ ਅਫੀਸ਼ੀਅਲ ਰਿਕਗਨਾਈਜ਼, USA ਵਿੱਚ ਰਿਕਗਨਾਈਜ਼ ਹੈ, ਕੈਨੇਡਾ, ਜਾਪਾਨ, ਇਹਨਾਂ ਵਿੱਚ, ਜਰਮਨੀ, ਸਭ ਜਗ੍ਹਾ ਇਹ ਡਿਗਰੀ ਔਰ ਡਿਪਲੋਮਾ ਕੋਰਸ ਹੈ। ਕਿਉਂ ਨਹੀਂ ਸਾਡੇ ਦੇਸ਼ ਦੇ ਵਿੱਚ? ਅੱਜ ਅਸੀਂ ਅਗਰ ਇਸ ਨੂੰ ਵਿਕਾਸ ਕਰਦੇ ਹਾਂ, ਐਜੂਕੇਟ ਕਰਦੇ ਹਾਂ, ਜਿਵੇਂ ਸਾਡੇ ਟ੍ਰੈਡੀਸ਼ਨਲ ਸਿਸਟਮ, ਬੇਸਿਕਲੀ ਮੈਂ ਇੱਥੇ ਇਹ ਵੀ ਦੱਸਣਾ ਚਾਹੂੰਗਾ ਕਿ ਐਕਿਊਪੰਚਰ ਚਾਈਨੀਜ਼ ਸਿਸਟਮ ਨਹੀਂ ਸੀ, ਇੱਕ ਸਾਡਾ ਇੰਡੀਅਨ ਸਿਸਟਮ ਹੀ ਸੀ ਜੋ ਤਰਕਸ਼ਿਲਾ ਯੂਨੀਵਰਸਿਟੀ ਬਿਹਾਰ ਵਿੱਚ ਪੜ੍ਹਾਇਆ ਜਾਂਦਾ। ਬੁੱਧਿਸਟ ਸਮਾਂ ਦੇ ਵਿੱਚ ਬੁੱਧਿਸਟ ਹੀ ਇਹਨੂੰ ਸਿੱਖ ਕੇ ਜਾਪਾਨ ਤੇ ਚਾਈਨਾ ਲੈ ਗਏ। ਬਦਕਿਸਮਤੀ ਹੈ ਕਿ ਅਸੀਂ ਆਪਣੀ ਧਰੋਹਰ ਨੂੰ ਜਿਹੜੀ ਹੈ ਆਪਾਂ ਸਾਂਭਦੇ ਨਹੀਂ, ਵਿਕਾਸ ਨਹੀਂ ਕਰਦੇ। ਉਹਨਾਂ ਨੇ ਆਜ਼ਾਦੀ ਤੋਂ ਬਾਅਦ ਇਹਨੂੰ ਸਾਇੰਟੀਫਿਕਲੀ ਡਿਵੈਲਪ ਕੀਤਾ ਔਰ ਪੂਰੇ ਵਿਸ਼ਵ ਦੇ ਇਸ ਟਾਈਮ ਉਹ ਚਾਈਨਾ ਦੇ ਨਾਲ ਬੰਦਾ। ਬਟ ਬੇਸਿਕਲੀ ਉਹ ਸਾਡਾ ਇੰਡੀਅਨ ਸਿਸਟਮ ਹੈ। ਸਾਡੇ ਆਯੁਰਵੈਦਿਕ ਦੇ ਵਿੱਚ ਇੱਕ ਚੈਪਟਰ ਹੈ ਸੂਚੀ ਵਿਗਿਆਨ, ਜਿਹਦੇ ਵਿੱਚ ਨੀਡਲ ਦੀ ਚਿਕਿਤਸਾ ਦੇ ਬਾਰੇ ਜਾਣਕਾਰੀ ਦਿੱਤੀ ਗਈ। ਸੋ ਮੈਂ ਇੰਨਾ ਹੀ ਕਹੂੰਗਾ, ਅਗਰ ਪੂਰੀ ਤਰ੍ਹਾਂ ਸੈਂਟਰਲ ਗਵਰਨਮੈਂਟ ਔਰ ਸਟੇਟ ਗਵਰਨਮੈਂਟ ਚਾਹੁੰਦੀ ਹੈ ਕਿ ਪੰਜਾਬ ਕੇਸਰੀ ਨਾਲ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਕਰਨ ਦੇ ਵਿੱਚ ਜੋ ਕੁਰਬਾਨੀਆਂ ਕੀਤੀਆਂ, ਦੇਸ਼ ਕੀਤਾ, ਉਹਦਾ ਯੋਗਦਾਨ ਪੂਰਾ ਹੈ। ਔਰ ਅੱਜ ਮੈਂ ਇਹ ਚਾਹੁੰਦਾ ਕਿ ਤੁਹਾਡੇ ਚੈਨਲ ਦੇ ਰਾਹੀਂ, ਪੰਜਾਬ ਕੇਸਰੀ ਰਾਹੀਂ ਇਹ ਵੀ ਲੋਕਾਂ ਨੂੰ, ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਵਾਕਈ ਅਗਰ ਤੁਸੀਂ ਚੰਗੀ ਸਿਹਤ ਲੋਕਾਂ ਨੂੰ ਦੇਣਾ ਚਾਹੁੰਦੇ ਹੋ ਤਾਂ ਟ੍ਰੈਡੀਸ਼ਨਲ ਸਿਸਟਮ ਨੂੰ ਪ੍ਰਮੋਟ ਕਰੋ, ਸਪੈਸ਼ਲੀ ਐਕਿਊਪੰਕਚਰ ਨੂੰ ਰਿਕਗਨਾਈਜ਼ ਕਰਕੇ ਡਿਗਰੀ ਔਰ ਡਿਪਲੋਮਾ ਕੋਰਸ ਜਿਹੜੇ ਵਿਦੇਸ਼ਾਂ ਵਿੱਚ ਜਿਵੇਂ ਚੱਲਦੇ ਹਨ। WHO ਨੇ ਇਹਨੂੰ 79 ਡਿਜ਼ੀਜ਼ ਦੇ ਵਿੱਚ ਬਾਕੀ ਸਿਸਟਮਾਂ ਨਾਲੋਂ ਬੈਟਰ ਮੰਨਿਆ। ਕਿਉਂ ਨਾ ਅਸੀਂ ਭਾਰਤ ਦੇ ਵਿੱਚ ਵੀ ਇਹਦਾ ਵਿਕਾਸ ਕਰੀਏ? ਪੰਜਾਬ ਦੇ ਵਿੱਚ ਖਾਸ ਤੌਰ ਤੇ ਵਿਕਾਸ ਕਰਨ ਦੀ ਲੋੜ ਹੈ ਤਾਂ ਕਿ ਅਸੀਂ ਦੇਸ਼ ਨੂੰ ਵਿਕਾਸ ਵੱਲ ਲੈ ਸਕੀਏ। ਜੋ ਯੋਗਦਾਨ ਪੰਜਾਬ ਕੇਸਰੀ ਪੰਜਾਬ ਦੇ ਡਿਵੈਲਪਮੈਂਟ 'ਚ ਪਾ ਰਿਹਾ ਹੈ, ਉਹ ਲੋਕਾਂ ਦੀ ਸਿਹਤ ਵਿੱਚ ਵੀ ਇੱਕ ਨਵੀਂ ਮਿਸਾਲ ਕਾਇਮ ਕਰਨ ਵਿੱਚ ਬਹੁਤ ਵੱਡਾ ਯੋਗਦਾਨ ਪਾ ਸਕਦਾ।
ਬਿਲਕੁਲ ਬਿਲਕੁਲ, ਧੰਨਵਾਦ ਜੀ। ਇਹ ਸੀ ਡਾਕਟਰ ਇੰਦਰਜੀਤ ਸਿੰਘ, ਜਿਨ੍ਹਾਂ ਨੂੰ ਚਾਈਨਾ ਦੀ ਗਵਰਨਮੈਂਟ ਦੇ ਵੱਲੋਂ ਸਨਮਾਨਿਤ ਕੀਤਾ ਗਿਆ ਹੈ ਔਰ ਇਸ ਦੇ ਨਾਲ ਹੀ ਅਕੂਪੰਕਚਰ ਦੇ ਨਾਲ ਜੋ ਟਰੀਟਮੈਂਟ ਹੁੰਦਾ ਹੈ, ਉਸ ਬਾਰੇ ਵੀ ਇੱਕ ਬੇਹੱਦ ਮਹੱਤਵਪੂਰਨ ਜਾਣਕਾਰੀ ਇਹਨਾਂ ਦੇ ਵੱਲੋਂ ਦਿੱਤੀ ਗਈ, ਕਿਸ ਤਰੀਕੇ ਦੇ ਨਾਲ WHO ਵੱਲੋਂ ਇਹ ਜੋ ਟਰੀਟਮੈਂਟ ਹੈ, ਇਸ ਨੂੰ ਸ਼ਲਾਘਾਯੋਗ ਇੱਕ ਟਰੀਟਮੈਂਟ ਦੱਸਿਆ ਗਿਆ ਔਰ ਇਸ ਦੇ ਨਾਲ ਕਈ ਬਿਮਾਰੀਆਂ ਦਾ ਹੱਲ ਬਿਨਾਂ ਆਪਰੇਟ ਕੀਤੇ ਹੋ ਜਾਂਦਾ ਹੈ, ਬਿਨਾਂ ਜੋ ਮਹਿੰਗੀਆਂ ਦਵਾਈਆਂ ਖਾਧੇ ਬਿਨਾਂ ਇਲਾਜ ਸੰਭਵ ਹੈ। ਤਾਂ ਉਸ ਦੀ ਵੀ ਜਾਣਕਾਰੀ ਇਹਨਾਂ ਦੇ ਵੱਲੋਂ ਬੜੀ ਹੀ ਵਧੀਆ ਤਰੀਕੇ ਦੇ ਨਾਲ ਦਿੱਤੀ ਗਈ ਹੈ ਔਰ ਚਾਈਨਾ ਦੀ ਗਵਰਨਮੈਂਟ ਦੇ ਵੱਲੋਂ ਜੋ ਇਹਨਾਂ ਨੂੰ ਸਨਮਾਨ ਕੀਤਾ ਗਿਆ, ਤਾਂ ਉਹ ਵੀ ਇੱਕ ਵੱਡਾ ਸਨਮਾਨ ਹੈ, ਕਿਉਂਕਿ ਭਾਰਤ ਰਤਨ ਦੇ ਬਰਾਬਰ ਦਾ ਇਹ ਸਨਮਾਨ ਕਿਹਾ ਜਾਂਦਾ ਹੈ। ਜੇਕਰ ਭਾਰਤ ਦੇ ਵਿੱਚ ਕਿਸੇ ਨੂੰ ਸਭ ਤੋਂ ਉੱਚੇ ਨਾਗਰਿਕ ਸਨਮਾਨ ਦੇਣਾ ਹੋਵੇ ਤਾਂ ਭਾਰਤ ਰਤਨ ਦੇ ਨਾਲ ਨਵਾਜਿਆ ਜਾਂਦਾ। ਉੱਥੇ ਸਾਡੇ ਦੇਸ਼ ਦੇ ਇੱਕ ਵਿਅਕਤੀ ਨੂੰ, ਪੰਜਾਬ ਦੇ ਇੱਕ ਵਿਅਕਤੀ ਨੂੰ ਚਾਈਨਾ ਦੀ ਗਵਰਨਮੈਂਟ ਦੇ ਵੱਲੋਂ ਸਨਮਾਨਿਤ ਕੀਤਾ ਗਿਆ ਔਰ ਉਹ ਲੀਹਾਂ ਜਿਹੜੀਆਂ ਪਹਿਲਾਂ ਡਾਕਟਰ ਵਾਸੂ ਹੁਣੀ ਪਾ ਕੇ ਗਏ ਸੀ, ਉਹਨਾਂ ਲੀਹਾਂ ਤੇ ਚੱਲਦੇ ਹੋਏ ਡਾਕਟਰ ਇੰਦਰਜੀਤ ਸਿੰਘ ਵੀ ਪੰਜਾਬ ਦੇ ਵਿੱਚ ਵਧੀਆ ਮੈਡੀਕਲ ਸਹੂਲਤਾਂ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਇਹਨਾਂ ਦੇ ਵੱਲੋਂ ਜੋ ਮੈਡੀਕਲ ਖੇਤਰ ਦੇ ਵਿੱਚ ਕ੍ਰਾਂਤੀ ਲਿਆਉਣ ਦੀ ਗੱਲ ਕਹੀ ਗਈ ਹੈ, ਤਾਂ ਉਹ ਵੀ ਬੜੀ ਸ਼ਾਨਦਾਰ ਗੱਲ ਹੈ ਕਿ ਕਿਸ ਤਰੀਕੇ ਦੇ ਨਾਲ ਹੋਰ ਵੀ ਕਈ ਟਰੀਟਮੈਂਟ ਨੇ, ਪੁਰਾਣੀਆਂ ਜਿਹੜੀਆਂ ਪਰੰਪਰਾਗਤ ਤਰੀਕੇ ਨੇ, ਉਹਨਾਂ ਦੇ ਨਾਲ ਇਲਾਜ ਸੰਭਵ ਨੇ। ਤਾਂ ਜਿਹੜੇ ਅਸੀਂ ਮਾਡਰਨ ਤਰੀਕਿਆਂ ਦੇ ਵੱਲ ਹੋ ਚੁੱਕੇ ਹਾਂ ਅੱਜ ਦੇ ਸਮੇਂ ਦੇ ਵਿੱਚ, ਉਹਨਾਂ ਤਰੀਕਿਆਂ ਦੇ ਵਿੱਚ ਕਈ ਤਰੀਕੇ ਦੀਆਂ ਕਮੀਆਂ ਵੀ ਰਹਿ ਜਾਂਦੀਆਂ ਨੇ, ਕਈ ਵਾਰ ਇਲਾਜ ਪੂਰਾ ਵੀ ਨਹੀਂ ਹੁੰਦਾ, ਪਰ ਉਹੀ ਇਲਾਜ ਜਿਹੜੇ ਸਾਡੇ ਦੇਸ਼ ਵਿੱਚ ਪਹਿਲਾਂ ਤੋਂ ਮੌਜੂਦ ਨੇ, ਉਹਨਾਂ ਵੱਲ ਹੁਣ ਜਾਣ ਦੀ ਜ਼ਰੂਰਤ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸਿਹਤ ਪੱਖੋਂ ਦੇਸ਼ ਨੂੰ ਵਧੀਆ ਨਰੋਇਆ ਦੇਸ਼ ਬਣਾਇਆ ਜਾ ਸਕੇ।